ਪਿੰਡ 'ਚ ਆਂਢ ਗੁਆਂਢ ਕਿੱਦਾਂ ਦੇ ਹੁੰਦੇ ਸੀ, ਪਤਾ ਨਾ? ਜਵਾਕ ਜਿੱਧਰ ਮਰਜ਼ੀ ਖੇਡਣ ਚਲੇ ਜਾਣ, ਕਿਧਰੇ ਵੀ ਕਿਸੇ ਦੇ ਘਰ ਵੀ ਰੋਟੀ ਖਾ ਲੈਣ, ਮਾਪਿਆਂ ਨੂੰ ਫਿਕਰ ਨਹੀਂ ਸੀ ਹੁੰਦੀ। ਭਾਵੇਂ ਖੂਨ ਦਾ ਰਿਸ਼ਤਾ ਹੋਵੇ ਜਾਂ ਨਾ, ਪਰ ਆਸ-ਪਾਸ ਦੇ ਘਰਾਂ ਦੇ ਲੋਕ ਚਾਚਾ ਚਾਚੀ, ਮਾਸੀ ਮਾਸੜ ਜਾਂ ਹੋਰ ਕੋਈ ਰਿਸ਼ਤੇ 'ਚ ਬੱਝ ਹੀ ਜਾਂਦੇ ਸਨ। ਵਿਆਹਾਂ 'ਚ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਵੱਧ ਤਾਂ ਇਹ ਨਾਲ ਦੇ ਕੰਮ ਕਰਾਉਂਦੇ, ਸੁੱਖ ਦੁੱਖ 'ਚ ਨਾਲ ਖੜਦੇ। ਇਦਾਂ ਦੇ ਹੀ ਦੋ ਪਰਿਵਾਰ ਰਹਿੰਦੇ ਸਨ ਤਰਨਤਾਰਨ ਦੇ ਇੱਕ ਕਸਬੇ 'ਚ। ਮੈਨੂੰ ਪਤਾ ਹੈ ਕਿ ਬਹੁਤ ਲੋਕਾਂ ਨੂੰ ਗੁੱਸਾ ਆਉਂਦਾ ਹੈ ਕਿ ਮੈਂ ਨਾਮ ਕਈ ਵਾਰ ਕਿਉਂ ਲੁਕੋ ਲੈਂਦੀ ਹਾਂ। ਕਈ ਵਾਰ ਤਾਂ ਲੋਕੇਸ਼ਨ ਵੀ ਪ੍ਰੋਪਰ ਨਹੀਂ ਦੱਸਦੀ, ਹਰ ਵਾਰ ਤਾਂ ਨਹੀਂ, ਪਰ ਬਹੁਤ ਵਾਰ ਫੋਟੋਜ਼ ਵੀ ਜਨਰੇਟਡ ਯੂਜ਼ ਕਰ ਦਿੰਦੀ ਹਾਂ। ਕਈ ਕਮੈਂਟਸ ਤਾਂ ਆਉਂਦੇ ਨੇ ਕਿ ਜੇ ਐਡਾ ਡਰ ਹੈ ਤਾਂ ਕ੍ਰਾਈਮ ਚੈਨਲ ਬੰਦ ਕਰ ਦਿਓ। ਮੈਂ ਬਸ ਮੁਸਕਰਾ ਲੈਂਦੀ ਹੁੰਦੀ ਹਾਂ। ਕਦੀ-ਕਦੀ ਕਿਸੇ ਭਰਾ ਦਾ ਨਾਂ ਉਜਾਗਰ ਕਰਨ ਨਾਲ ਭੈਣ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਕਈ ਮਾਪਿਆਂ ਨੇ ਮਾੜਾ ਕੀਤਾ ਹੁੰਦਾ, ਪਰ ਜਵਾਕਾਂ ਦੀ ਕੋਈ ਗਲਤੀ ਨਹੀਂ ਹੁੰਦੀ। ਕੰਮ ਮੈਂ ਪੁਰਾਣੇ ਕੇਸਿਸ ਤੇ ਜ਼ਿਆਦਾ ਕਰਦੀ ਹਾਂ ਤੇ ਮੇਰੇ ਇਦਾਂ ਕਰਨ ਨਾਲ ਕਿਤੇ ਕਿਸੇ ਦੀ ਆਮ ਜਿਹੀ ਜ਼ਿੰਦਗੀ ਵਿੱਚ ਭੁਚਾਲ ਨਾ ਆਏ, ਮੈਨੂੰ ਇਸ ਦਾ ਧਿਆਨ ਰੱਖਣਾ ਪੈਂਦਾ ਹੈ ਤੇ ਕਿਤੇ-ਕਿਤੇ ਲੀਗਲ ਲਿਮਿਟੇਸ਼ਨਸ ਵੀ ਹੁੰਦੀਆਂ ਨੇ। ਬਾਕੀ ਤੁਹਾਡੇ ਕਰਕੇ ਹੀ ਤਾਂ ਆਹ ਛੋਟਾ ਜਿਹਾ ਚੈਨਲ ਚੱਲਦਾ, ਸੋ ਤੁਹਾਡੀ ਸ਼ਲਾਘਾ ਤੇ ਸ਼ਿਕਾਇਤਾਂ ਦੋਵੇਂ ਸਿਰ ਮੱਥੇ। ਹੁਣ ਆਉਂਦੇ ਹਾਂ ਫਿਰ ਤੋਂ ਤਰਨਤਾਰਨ ਦੇ ਉਸ ਕਸਬੇ 'ਚ ਜਿਸ ਦਾ ਮੈਂ ਨਾਮ ਨਹੀਂ ਦੱਸ ਰਹੀ। ਮਾਮਲਾ 2018 ਦਾ ਹੈ। ਇੱਥੇ ਦੋ ਟੱਬਰ ਰਹਿੰਦੇ ਹੁੰਦੇ ਆ। ਪਹਿਲਾ ਪਰਿਵਾਰ ਹੁੰਦਾ ਹੈ ਮਨਿੰਦਰ ਸਿੰਘ ਦਾ, ਨਾਮ ਸਾਰੇ ਬਦਲੂੰਗੀ ਜੀ ਮੈਂ। ਇਹਨਾਂ ਦੇ ਦੋ ਪੁੱਤ ਹੁੰਦੇ ਆ, ਪਹਿਲਾ ਗੁਰਪ੍ਰੀਤ ਸਿੰਘ ਤੇ ਛੋਟਾ Jashanpreet ਸਿੰਘ। ਵੱਡਾ ਮੁੰਡਾ ਗੁਰਪ੍ਰੀਤ ਸਿੰਘ ਮੈਰਿਡ ਹੁੰਦਾ ਹੈ, ਉਸ ਦੀ ਜੌਬ ਹੁੰਦੀ ਆ। ਨਿੱਕੇ ਮੁੰਡੇ Jashanpreet ਨੇ ਐਗਰੀਕਲਚਰ 'ਚ ਹੀ ਕੁਝ ਵਧੀਆ ਕਰਨ ਦੀ ਸੋਚੀ ਹੁੰਦੀ ਆ। ਅੱਜਕੱਲ੍ਹ ਵੈਸੇ ਵੀ ਖੇਤੀਬਾੜੀ 'ਚ ਕਈ ਵਧੀਆ ਕੋਰਸਸ ਨੇ, ਚੰਗਾ ਸਕੋਪ ਹੈ। ਸੋ Jashanpreet ਸਿੰਘ ਵੀ 12ਵੀਂ ਕਰਕੇ ਐਗਰੀਕਲਚਰ ਦਾ ਕੋਈ ਕੋਰਸ ਕਰਦਾ ਹੈ ਤੇ ਪਿਓ ਨਾਲ ਖੇਤੀਬਾੜੀ 'ਚ ਲੱਗ ਜਾਂਦਾ ਹੈ। ਬਾਂਹ ਨੂੰ ਬਾਂਹ ਹੋਏ ਤਾਂ ਕੰਮ ਬਹੁਤ ਵਧਾਇਆ ਜਾ ਸਕਦਾ ਹੈ, ਸ਼ਾਇਦ ਇਹੀ ਸੋਚ ਹੁੰਦੀ ਆ Jashanpreet ਸਿੰਘ ਦੀ। ਇਹਨਾਂ ਦੇ ਗੁਆਂਢ 'ਚ ਇੱਕ ਟੱਬਰ ਰਹਿੰਦਾ ਹੁੰਦਾ ਹੈ ਭੋਲਾ ਸਿੰਘ ਹੋਰਾਂ ਦਾ। ਭੋਲਾ ਸਿੰਘ ਦੀ ਘਰਵਾਲੀ ਸਰਬਜੀਤ ਕੌਰ, ਇੱਕ ਧੀ ਹੁੰਦੀ ਹੈ ਇਹਨਾਂ ਦੀ Noor Kaur ਤੇ ਇਸ ਦੇ ਦੋ ਭਰਾ ਹੁੰਦੇ ਆ। ਮਨਿੰਦਰ ਸਿੰਘ ਤੇ ਭੋਲਾ ਸਿੰਘ ਦੇ ਟੱਬਰ 'ਚ ਵਧੀਆ ਸਾਂਝ ਹੁੰਦੀ ਆ ਗੁਆਂਢੀ ਹੋਣ ਕਰਕੇ। ਹੁਣ ਗੱਲ ਇਦਾਂ ਹੁੰਦੀ ਆ ਕਿ ਮਨਿੰਦਰ ਸਿੰਘ ਦੇ ਛੋਟੇ ਮੁੰਡੇ Jashanpreet ਸਿੰਘ, ਜੋ ਕਿ 20 ਸਾਲ ਦਾ ਹੁੰਦਾ ਹੈ ਲਗਭਗ, ਤੇ ਭੋਲਾ ਸਿੰਘ ਦੀ ਕਰੀਬ 19 ਸਾਲਾਂ ਦੀ ਧੀ Noor Kaur 'ਚ ਇੱਕ ਅਟਰੈਕਸ਼ਨ ਡਿਵੈਲਪ ਹੋ ਜਾਂਦੀ ਹੈ। ਹੁਣ ਇੱਕੋ ਪਿੰਡ, ਉੱਤੋਂ ਗੁਆਂਢ, ਇਹਨਾਂ ਦਾ ਇੱਕ ਰੋਮਾਂਟਿਕ ਰਿਲੇਸ਼ਨਸ਼ਿਪ ਸ਼ੁਰੂ ਹੋ ਜਾਂਦਾ ਹੈ। ਪਰ ਇੰਨਾ ਕੁ ਕਿ ਇੱਕ ਦੂਜੇ ਨੂੰ ਦੇਖਣਾ, ਮੌਕਾ ਮਿਲੇ ਤਾਂ ਗੱਲ ਕਰ ਲੈਣੀ, ਘਰਦਿਆਂ ਦੀ ਨਜ਼ਰ ਤੋਂ ਬਚ ਕੇ ਮਿਲਣਾ, ਕਿਉਂਕਿ ਦੋਵਾਂ ਨੂੰ ਪਤਾ ਹੁੰਦਾ ਹੈ ਕਿ ਜੇ ਇਸ ਬਾਰੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਪ੍ਰੋਬਲਮ ਵੱਡੀ ਹੋ ਸਕਦੀ ਹੈ। ਸੋ ਦੋਵੇਂ ਟੱਬਰ ਜਦੋਂ ਵੀ ਇਕੱਠੇ ਹੁੰਦੇ ਜਾਂ ਇਹ ਹਮੇਸ਼ਾ ਦੀ ਤਰ੍ਹਾਂ ਇੱਕ ਦੂਜੇ ਦੇ ਘਰੇ ਜਾਂਦੇ ਤਾਂ ਇੱਕ ਡਿਸਟੈਂਸ ਹੀ ਮੇਨਟੇਨ ਕਰਕੇ ਰੱਖਦੇ। ਕੋਈ ਇਦਾਂ ਦੀ ਹਰਕਤ ਨਹੀਂ ਕਰਦੇ ਜੋ ਸਹੀ ਨਾ ਹੋਵੇ। ਵੈਸੇ ਤਾਂ ਇਹ ਆਸ-ਪਾਸ ਹੀ ਰਹਿੰਦੇ ਹੁੰਦੇ ਆ ਕਦੋਂ ਦੇ, ਪਰ ਅਜੇ ਮਹੀਨੇ ਪਹਿਲਾਂ ਹੀ ਇਹਨਾਂ 'ਚ ਇਹ ਰਿਸ਼ਤਾ ਕਹਿੰਦੇ ਬਣਿਆ ਹੁੰਦਾ ਹੈ।
ਪਰ ਫਿਰ ਮਹੀਨੇ ਬਾਅਦ ਜੋ ਡਰਾਉਣਾ ਹੁੰਦਾ ਹੈ ਨਾ, ਉਹ ਤੁਹਾਨੂੰ ਦੱਸੂਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿਵੇਂ ਇਹ ਇੱਕ ਦੂਜੇ ਤੋਂ ਉਦਾਂ ਤਾਂ ਦੂਰ ਨਹੀਂ ਹੁੰਦੇ ਗੁਆਂਢ 'ਚ ਹੀ ਹੋਣ ਦੇ ਕਰਕੇ, ਪਰ ਕਦੀ ਇਹਨਾਂ ਨੇ ਆਪਣੀ ਹੱਦ ਨਹੀਂ ਟੱਪੀ ਹੁੰਦੀ। ਕੋਈ ਇਦਾਂ ਦੀ ਹਰਕਤ ਨਹੀਂ ਕੀਤੀ ਹੁੰਦੀ ਜਿਸ ਨਾਲ ਇਹਨਾਂ ਨੂੰ ਜਾਂ ਇਹਨਾਂ ਦੇ ਪਰਿਵਾਰਾਂ ਨੂੰ ਸ਼ਰਮਿੰਦਾ ਹੋਣਾ ਪਏ। ਪਰ ਪਿਆਰ 'ਚ ਤਾਂ ਦੋਨੋਂ ਹੁੰਦੇ ਨੇ ਤੇ ਇੱਕ ਦੂਜੇ ਤੋਂ ਦੂਰ ਇਹਨਾਂ ਕੋਲ ਰਿਹਾ ਨਹੀਂ ਜਾ ਰਿਹਾ ਹੁੰਦਾ। ਪਿੰਡ 'ਚ ਇੱਕ ਲਾਇਬ੍ਰੇਰੀ ਹੁੰਦੀ ਹੈ। ਇਹ ਫੈਸਲਾ ਕਰਦੇ ਨੇ ਕਿ ਆਪਾਂ ਉੱਥੇ ਜਾ ਕੇ ਮਿਲਿਆ ਕਰਾਂਗੇ। Jashanpreet ਦੀਆਂ ਅੱਖਾਂ ਕਿਤਾਬਾਂ ਤੋਂ ਜ਼ਿਆਦਾ Noor Kaur ਵੱਲ ਹੁੰਦੀਆਂ। ਨੂਰ ਲਾਇਬ੍ਰੇਰੀ ਐਂਟਰ ਕਰਦੀ ਤਾਂ ਉਸ ਨੂੰ ਚਾਰੋਂ ਪਾਸੇ ਨੂਰ ਲੱਗਦਾ। ਹੁਣ ਇੱਥੇ ਦੋਵੇਂ ਇੱਕ ਵੀਡੀਓ ਰੈਫਰੈਂਸ ਮੁਤਾਬਕ ਕਦੀ ਪਰਚੀਆਂ ਥਾਣੀ ਗੱਲਾਂ ਕਰਨ, ਕਦੀ ਅੱਖਾਂ ਅੱਖਾਂ 'ਚ, ਕਦੀ ਫੁਸਫੁਸਾ ਕੇ। ਹੁਣ ਜਦੋਂ ਇਹ ਸਭ ਹੁੰਦਾ ਹੋਏ ਤਾਂ ਆਸ-ਪਾਸ ਦੇ ਲੋਕ ਸੁੰਘ ਹੀ ਲੈਂਦੇ ਨੇ। ਇੱਕ ਇਹਨਾਂ ਦੇ ਪਿੰਡ ਦਾ ਹੀ ਬੰਦਾ ਇਹਨਾਂ 'ਚ ਇਹ ਵੱਧਦੀ ਨਜ਼ਦੀਕੀ ਸਮਝ ਜਾਂਦਾ ਹੈ ਤੇ ਸਿੱਧਾ ਜਾ ਕੇ Noor Kaur ਦੇ ਪਿਓ ਭੋਲਾ ਸਿੰਘ ਨੂੰ ਦੱਸਦਾ ਹੈ ਕਿ ਬਾਈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸੇ ਕਰਕੇ ਤੇਰੇ ਨਾਲ ਗੱਲ ਕਰਨ ਆਇਆ ਕਿ ਬਾਈ, ਤੇਰੀ ਕੁੜੀ ਗਲਤ ਰਾਹ ਤੇ ਜਾ ਰਹੀ ਹੈ, ਉਸ 'ਚ ਤੇ ਤੇਰੇ ਗੁਆਂਢੀ ਮਨਿੰਦਰ ਸਿੰਘ ਦੇ ਛੋਟੇ ਮੁੰਡੇ 'ਚ ਚੱਕਰ ਚੱਲ ਰਿਹਾ ਹੈ ਤੇ ਹੁਣੇ ਰੋਕ ਲੈ ਇਹ ਸਭ, ਵਰਨਾ ਔਖਾ ਹੋ। ਹੁਣ ਇਹ ਸੁਣ ਕੇ ਭੋਲਾ ਸਿੰਘ ਦੀਆਂ ਨਜ਼ਰਾਂ ਜ਼ਮੀਨ 'ਚ ਗੱਡ ਜਾਂਦੀਆਂ ਨੇ। ਗੁੱਸਾ ਤੇ ਦਰਦ ਦੋਵੇਂ ਬੇਹਿਸਾਬ ਹੋ ਜਾਂਦੇ ਨੇ ਉਸ ਅੰਦਰ। ਜਦੋਂ Noor Kaur ਦੇ ਭਰਾਵਾਂ ਨੂੰ ਵੀ ਇਹ ਗੱਲ ਪਤਾ ਲੱਗਦੀ ਹੈ ਤੇ ਉਹਨਾਂ ਦਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਇਹ ਮਿਲ ਕੇ ਨੂਰ ਨੂੰ ਬਥੇਰਾ ਕੁੱਟਦੇ ਨੇ, ਉਸ ਦੀ ਹਰ ਆਜ਼ਾਦੀ ਖੋਹ ਲਈ ਜਾਂਦੀ ਹੈ, ਉਸ ਤੇ ਰਿਸਟ੍ਰਿਕਸ਼ਨਸ ਲਗਾ ਦਿੱਤੀਆਂ ਜਾਂਦੀਆਂ ਨੇ, ਹਰ ਪਲ ਉਸ ਤੇ ਨਜ਼ਰ ਰੱਖੀ ਜਾਂਦੀ ਹੈ। ਜੇ ਮਾੜਾ ਮੋਟਾ ਵੀ ਬਾਹਰ ਜਾਣਾ ਹੁੰਦਾ ਤਾਂ ਭਰਾ ਨਾਲ ਜਾਂਦੇ ਨੂਰ ਦੇ। ਨੂਰ ਦਾ ਇਕੱਲੇ 'ਚ ਸਾਹ ਲੈਣਾ ਵੀ ਔਖਾ ਕਰ ਦਿੰਦੇ ਨੇ। ਪਰ ਇੱਥੇ ਇੱਕ ਗੱਲ ਹੁੰਦੀ ਆ, ਭੋਲਾ ਸਿੰਘ ਦੇ ਟੱਬਰ ਨੇ ਜੋ ਮਾੜੀ ਕੀਤੀ ਹੁੰਦੀ, ਉਹ ਆਪਦੀ ਕੁੜੀ ਨਾਲ ਕੀਤੀ ਹੁੰਦੀ ਆ। ਉਹਨਾਂ ਨੇ ਮਨਿੰਦਰ ਸਿੰਘ ਦੇ ਮੁੰਡੇ Jashanpreet ਸਿੰਘ ਨੂੰ ਫਿਲਹਾਲ ਕੁਝ ਨਹੀਂ ਕਿਹਾ ਹੁੰਦਾ। ਪਰ ਕਹਿੰਦੇ ਇਹ ਦੋ ਜਵਾਨ ਪਿਆਰ ਕਰਨ ਵਾਲੇ ਤੜਫਦੇ ਨੇ ਇੱਕ ਦੂਜੇ ਨੂੰ ਮਿਲਣ ਲਈ। ਇਹ ਆਪਸ 'ਚ ਟਾਈਮ ਪਾਸ ਨਹੀਂ, ਵਿਆਹ ਕਰਾਉਣਾ ਚਾਹੁੰਦੇ ਹੁੰਦੇ ਨੇ। ਪਰ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਇਹ ਮੁਮਕਿਨ ਨਹੀਂ ਹੋ ਪਾਊਗਾ ਕਦੀ ਵੀ, ਕਦੀ ਵੀ ਇਹਨਾਂ ਦੇ ਪਿਆਰ ਨੂੰ ਪ੍ਰਵਾਨਗੀ ਨਹੀਂ ਮਿਲੂਗੀ ਪਰਿਵਾਰਾਂ ਵੱਲੋਂ। ਸੋ ਇਹ ਗੱਲ ਅਸੈਪਟ ਕਰ ਲੈਂਦੇ ਨੇ ਮਾੜੀ ਮੋਟੀ ਤੇ ਕੋਈ ਹਰਕਤ ਨਹੀਂ ਕਰਦੇ ਜਾਂ ਕੋਸ਼ਿਸ਼ ਨਹੀਂ ਕਰਦੇ ਮਿਲਣ ਦੀ ਕਿ ਟੈਨਸ਼ਨ ਕ੍ਰੀਏਟ ਹੋਏ। 13 ਮਈ 2018, ਮਨਿੰਦਰ ਸਿੰਘ ਪੁੱਤ Jashanpreet ਨੂੰ ਕਹਿੰਦਾ ਕਿ ਪੁੱਤ, ਡੰਗਰਾਂ ਨੂੰ ਪੱਠੇ ਪਾ ਕੇ ਆ, ਵੇਲਾ ਹੋ ਗਿਆ। ਇਹਨਾਂ ਦੀ ਹਵੇਲੀ ਹੁੰਦੀ ਹੈ। Jashanpreet ਪੱਠੇ ਪਾਉਣ ਚਲਾ ਜਾਂਦਾ ਹੈ, ਪਰ ਰਾਤ ਹੋ ਜਾਂਦੀ ਹੈ ਤੇ ਫਿਰ ਸਵੇਰ, ਉਹ ਵਾਪਸ ਨਹੀਂ ਮੁੜਦਾ। ਅੱਗੇ ਵੀ ਤਾਂ ਉਹ ਪੱਠੇ ਪਾਉਂਦਾ ਹੀ ਸੀ ਤੇ ਪੱਠੇ ਪਾ ਕੇ ਉਹ ਵਾਪਸ ਆ ਜਾਂਦਾ ਸੀ ਘਰੇ, ਪਰ ਇਸ ਵਾਰ ਉਹ ਨਹੀਂ ਆਉਂਦਾ। ਉਹ ਲੱਭਦੇ ਨੇ, ਉਹ ਲੱਭਦਾ ਨਹੀਂ।
ਮਨਿੰਦਰ ਸਿੰਘ ਤੇ ਇਹਨਾਂ ਮੁੰਡਿਆਂ ਦਾ ਚਾਚਾ ਸਾਰੇ ਟੈਨਸ਼ਨ 'ਚ ਆ ਜਾਂਦੇ ਨੇ ਕਿ ਸਾਡਾ ਮੁੰਡਾ ਕਿੱਥੇ ਗਿਆ। ਇਹਨਾਂ ਸਭ ਨੂੰ ਇਹ ਗੱਲ ਪਤਾ ਹੁੰਦੀ ਹੈ ਕਿ Noor Kaur ਨੂੰ ਭੋਲਾ ਸਿੰਘ ਦੇ ਪਰਿਵਾਰ ਨੇ ਡੱਕ ਕੇ ਰੱਖਿਆ ਤੇ ਉਹ ਇਹਨਾਂ ਦੇ ਟੱਬਰ ਨਾਲ ਗੁੱਸੇ ਵੀ ਆ। ਸੋ ਚਾਚੇ ਦੇ ਮਾਈਂਡ 'ਚ ਗੱਲ ਆਉਂਦੀ ਆ ਕਿ ਸਾਡੀ ਕੋਈ ਦੁਸ਼ਮਣੀ ਤਾਂ ਹੈ ਨਹੀਂ ਕਿਸੇ ਨਾਲ, ਬਸ ਇਹ ਗੁਆਂਢੀਆਂ ਵਾਲਾ ਇਨਸੀਡੈਂਟ ਹੋਇਆ ਤੇ ਇਸੇ ਤੇ ਸ਼ੱਕ ਕਰਨਾ ਬਣਦਾ ਹੈ। ਅਜੇ ਇਹ ਗੱਲ ਸੋਚ ਹੀ ਰਹੇ ਹੁੰਦੇ ਆ ਤਾਂ ਹੀ ਪਿਓ ਤੇ ਚਾਚੇ ਵੱਲੋਂ Jashanpreet ਨੂੰ ਲੱਭਣ ਦੌਰਾਨ ਉਸ ਦਾ ਭਰਾ ਇਹਨਾਂ ਨੂੰ ਦੱਸਦਾ ਹੈ ਕਿ Jashanpreet ਨੂੰ ਭੋਲਾ ਸਿੰਘ ਦੇ ਘਰ ਵਾਲੇ ਲੈ ਕੇ ਗਏ ਨੇ ਘੜੀਸ ਕੇ। ਇਹ ਗੱਲ ਕੁਝ ਲੀਡਿੰਗ ਪਬਲੀਕੇਸ਼ਨਸ ਦੱਸਦੀਆਂ ਨੇ, ਪਰ ਇੱਕ ਹੋਰ ਗੱਲ ਵੱਖ-ਵੱਖ ਪਬਲੀਕੇਸ਼ਨਸ ਵੱਲੋਂ ਲਿਖੀ ਗਈ ਹੈ, ਉਹ ਵੀ ਤੁਹਾਨੂੰ ਦੱਸੂੰਗੀ। ਪਹਿਲਾਂ ਇਹ ਸੁਣੋ। ਇਹ ਸਾਰੇ ਰਲ ਕੇ ਭੋਲਾ ਸਿੰਘ ਦੇ ਘਰ ਦਾ ਕੁੰਡਾ ਖੜਕਾਉਂਦੇ ਨੇ ਤੇ ਪੁੱਛਦੇ ਨੇ ਕਿ ਸਾਡਾ ਮੁੰਡਾ Jashanpreet ਕਿੱਥੇ ਹੈ? ਅੱਗੋਂ ਭੋਲਾ ਸਿੰਘ ਕਹਿੰਦਾ ਹੈ ਵੀ ਮੈਂ ਤਾਂ ਬੜੇ ਦਿਨ ਤੋਂ ਜਸ਼ਨ ਨੂੰ ਵੇਖਿਆ ਹੀ ਨਹੀਂ। ਉਹ ਵਾਰ-ਵਾਰ ਪੁੱਛਦੇ ਨੇ ਪਰ ਜਵਾਬ ਨਹੀਂ ਬਦਲਦਾ ਭੋਲਾ ਸਿੰਘ ਦਾ। ਸੋ ਹਾਰ ਕੇ ਉਹ ਪੁਲਿਸ ਕੋਲ ਪਹੁੰਚ ਜਾਂਦੇ ਨੇ ਤੇ ਪੁਲਿਸ ਨੂੰ ਪੂਰੀ ਸਿਚੁਏਸ਼ਨ ਸਮਝਾਉਂਦੇ ਨੇ ਤੇ ਨਾਲ ਦੇ ਨਾਲ ਆਪਣਾ ਸ਼ੱਕ ਵੀ ਦੱਸ ਦਿੰਦੇ ਨੇ ਕਿ ਉਹਨਾਂ ਨੂੰ ਮੁੰਡੇ ਨੂੰ ਗਾਇਬ ਕਰਨ ਦਾ ਸ਼ੱਕ ਭੋਲਾ ਸਿੰਘ ਦੇ ਟੱਬਰ ਤੇ ਹੀ ਹੈ। ਪੁਲਿਸ ਵੀ ਦੇਰ ਨਹੀਂ ਕਰਦੀ, ਉਹ ਸਿੱਧਾ ਭੋਲਾ ਸਿੰਘ ਦੇ ਘਰੇ ਦਸਤਕ ਦਿੰਦੀ ਹੈ। ਪਹਿਲਾਂ ਤਾਂ ਪੁਲਿਸ ਨੂੰ ਹੀ ਅੰਦਰ ਨਹੀਂ ਆਉਣ ਦਿੰਦੇ ਉਹ, ਪਰ ਫਿਰ ਪੁਲਿਸ ਆਪਣਾ ਕੰਮ ਜਾਣਦੀ ਹੁੰਦੀ ਹੈ। ਜਦੋਂ ਪੁਲਿਸ ਵੱਲੋਂ ਭੋਲਾ ਸਿੰਘ ਨੂੰ ਸੇਮ ਸਵਾਲ ਕੀਤਾ ਜਾਂਦਾ ਹੈ ਕਿ Jashanpreet ਕਿੱਥੇ ਆ, ਉਹ ਸੇਮ ਜਵਾਬ ਦਿੰਦਾ ਹੈ ਕਿ ਉਹਨੂੰ ਆਈਡੀਆ ਨਹੀਂ। ਹੁਣ ਪੁਲਿਸ ਕਹਿੰਦੀ ਹੈ ਕਿ ਅਸੀਂ ਘਰ ਦੇ ਇਕੱਲੇ-ਇਕੱਲੇ ਜੀ ਤੋਂ ਪੁੱਛਗਿੱਛ ਕਰਾਂਗੇ ਅਲੱਗ-ਅਲੱਗ। ਤੇ ਜਦੋਂ ਪੁਲਿਸ ਘਰ ਦੇ ਮੈਂਬਰਸ ਤੋਂ ਕੁਐਸਚਨਿੰਗ ਕਰਦੀ ਆ ਤਾਂ ਉਹਨਾਂ ਨੂੰ ਸਭ ਦੇ ਜਵਾਬ ਹੀ ਵੱਖ-ਵੱਖ ਮਿਲਦੇ ਨੇ, ਯਾਨੀ ਉਹਨਾਂ ਦੇ ਆਨਸਰਸ ਰਲ ਨਹੀਂ ਰਹੇ ਹੁੰਦੇ ਆਪਸ 'ਚ। ਹੁਣ ਵਾਰੀ ਆਉਂਦੀ ਹੈ ਸਖਤੀ ਦੀ, ਤੇ ਹੁਣ ਜੋ ਮੈਂ ਦੱਸੂੰਗੀ ਉਹ ਸੁਣ ਕੇ ਤੁਸੀਂ ਸਾਰੇ ਹੈਰਾਨ ਤੇ ਪਰੇਸ਼ਾਨ ਦੋਵੇਂ ਹੋ ਜਾਓਗੇ। ਭੋਲਾ ਸਿੰਘ ਕਨਫੈਸ ਕਰਦਾ ਹੈ ਕਿ ਉਹਨੇ Jashanpreet ਸਿੰਘ ਨੂੰ ਖਤਮ ਕਰਤਾ ਹੈ ਤੇ ਇੱਥੇ ਹੀ ਕਹਾਣੀ ਨਹੀਂ ਮੁੱਕਦੀ। ਉਸਨੇ ਆਪਣੀ ਧੀ Noor Kaur ਨੂੰ ਵੀ ਨਹੀਂ ਛੱਡਿਆ, ਉਹਨੂੰ ਵੀ ਮਾਰਤਾ ਹੈ। ਹੁਣ ਹੁੰਦਾ ਕੀ ਹੈ, ਉਸ ਦਿਨ ਇੱਕ ਤਾਂ ਕਹਿੰਦੇ ਇਹਨੂੰ ਘਰ ਘੇਰ ਕੇ ਲੈ ਗਏ ਤੇ ਉੱਥੇ ਲੈ ਜਾ ਕੇ ਖਤਮ ਕਰਤਾ, ਪਰ ਦੂਜੀ ਗੱਲ ਇੱਕ ਹੋਰ ਸਾਹਮਣੇ ਆਉਂਦੀ ਹੈ ਕੁਝ ਮੀਡੀਆ ਰਿਪੋਰਟਸ 'ਚ। 13 ਮਈ 2018 ਦੀ ਲੇਟ ਨਾਈਟ Jashanpreet ਤੇ Noor Kaur ਮਿਲਣ ਦਾ ਪਲਾਨ ਕਰਦੇ ਨੇ। ਉਹ ਕੋਈ ਰਸਤਾ ਕੱਢਣਾ ਚਾਹੁੰਦੇ ਹੁੰਦੇ ਨੇ ਕਿ ਇਹ ਵਿਆਹ ਕਰ ਸਕਣ। ਕੁਝ ਮੀਡੀਆ ਰਿਪੋਰਟਸ ਮੁਤਾਬਕ ਤੈਅ ਵਕਤ ਮੁਤਾਬਕ ਇਹ ਨੂਰ ਨੂੰ ਮਿਲਣ ਪਹੁੰਚ ਵੀ ਜਾਂਦਾ ਹੈ। 14 ਮਈ ਤੜਕੇ 3:30 ਵਜੇ ਨੂਰ ਦੇ ਟੱਬਰ ਦੇ ਕਿਸੇ ਜੀਅ ਦੀ ਜਾਗ ਖੁੱਲ ਜਾਂਦੀ ਹੈ ਤੇ ਉਹਨੂੰ ਕੁਝ ਆਹਟ ਸੁਣਾਈ ਦਿੰਦੀ ਹੈ। ਇਹਨਾਂ ਦੋਵਾਂ ਨੂੰ ਅਲੈਜਡਲੀ ਇਕੱਠਿਆਂ ਫੜ ਲਿਆ ਜਾਂਦਾ ਹੈ। ਭੋਲਾ ਸਿੰਘ ਦੇ ਪਰਿਵਾਰ ਦੇ ਬਾਕੀ ਜੀਅ ਵੀ ਉੱਠ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਬਹੁਤ ਖੌਫਨਾਕ ਹੁੰਦਾ ਹੈ। 20 ਸਾਲਾ ਉਸ ਨੌਜਵਾਨ ਤੇ ਕਿਸੇ ਤੇਜ਼ਧਾਰ ਚੀਜ਼ ਨਾਲ ਅਲੈਜਡਲੀ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨੂੰ ਅਲੈਜਡਲੀ ਖਤਮ ਕਰ ਦਿੰਦੇ ਨੇ। Noor Kaur ਨੂੰ ਵੀ ਬੜੇ ਤਸੀਹੇ ਦਿੰਦੇ ਨੇ ਤੇ ਇਲਜ਼ਾਮਾਂ ਮੁਤਾਬਕ ਫਿਰ ਉਹਨੂੰ ਫੋਰਸ ਕੀਤਾ ਜਾਂਦਾ ਹੈ ਜ਼ਹਿਰੀਲੀ ਚੀਜ਼ ਖਾਣ ਨੂੰ।
ਮੈਂ ਨਾਮ ਨਹੀਂ ਲਵਾਂਗੀ ਇੱਥੇ ਉਸ ਚੀਜ਼ ਦਾ। ਤੇ ਫਿਰ ਉਸ ਦੇ ਸਿਰ ਤੇ ਅਲੈਜਡਲੀ ਵਾਰ ਕਰਤਾ ਜਾਂਦਾ ਹੈ। ਇੱਥੇ ਇਹਨਾਂ ਦੇ ਘਰ ਦੀ ਧੀ, ਆਪਣੀ ਧੀ ਹੀ ਮੁੱਕ ਜਾਂਦੀ ਹੈ। ਹੁਣ ਭੋਲਾ ਸਿੰਘ ਦੀ ਨਿਸ਼ਾਨਦੇਹੀ ਤੇ Jashanpreet ਦੀ ਬਾਡੀ ਜੋ ਇਹਨਾਂ ਨੇ ਸੀਵਰੇਜ ਚੈਂਬਰ 'ਚ ਸੁੱਟੀ ਹੁੰਦੀ ਆ, ਉਹ ਮਿਲ ਜਾਂਦੀ ਹੈ ਤੇ ਕੁੜੀ Noor Kaur ਦੀ ਲਾਸ਼ ਵੀ ਘਰ ਦੇ ਪਿਛਲੇ ਹਿੱਸੇ 'ਚੋਂ ਬਰਾਮਦ ਕਰ ਲਈ ਜਾਂਦੀ ਹੈ। ਹੁਣ ਇਹ ਗੱਲ ਸਹੀ ਹੈ ਕਿ ਮੁੰਡੇ ਨੂੰ ਘੇਰ ਕੇ ਘਰ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੇ ਉਸ ਨੂੰ ਖਤਮ ਕੀਤਾ ਜਾਂਦਾ ਹੈ ਤੇ ਜਦੋਂ ਕੁੜੀ ਵਿਰੋਧ ਕਰਦੀ ਹੈ ਤਾਂ ਉਹਨੂੰ ਵੀ ਮੁਕਾ ਦਿੱਤਾ ਜਾਂਦਾ ਹੈ, ਜਾਂ ਇਹ ਗੱਲ ਸਹੀ ਹੈ ਕਿ ਮੁੰਡਾ ਕੁੜੀ ਰਾਤ ਨੂੰ ਮਿਲਦੇ ਨੇ ਤੇ ਫੜੇ ਜਾਂਦੇ ਨੇ, ਇਸ ਕਰਕੇ ਇਹਨਾਂ ਕਤਲਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ? ਇਹ ਮੈਂ ਕਹਿ ਨਹੀਂ ਸਕਦੀ ਕਿਉਂਕਿ ਦੋਵੇਂ ਚੀਜ਼ਾਂ ਆ ਰਹੀਆਂ ਨੇ ਸਾਹਮਣੇ। ਪਰ ਇਹ ਅਣਖ ਦੇ ਖਾਤਰ ਮੁਕਾਏ ਨੌਜਵਾਨ ਸਨ, ਇਹ ਗੱਲ ਪੱਕੀ ਹੈ। ਪੁਲਿਸ ਆਰੋਪੀਆਂ ਤੇ ਬਣਦੀ ਕਾਰਵਾਈ ਕਰਦੀ ਹੈ। ਦੇਖੋ, ਪਿੰਡ 'ਚ ਪਿਆਰ, ਗਵਾਂਢ 'ਚ ਪਿਆਰ, ਕੁਝ ਲੋਕ ਇਹਨੂੰ ਬਹੁਤ ਗਲਤ ਮੰਨਦੇ ਨੇ ਤੇ ਕੁਝ ਲੋਕ ਕਹਿੰਦੇ ਨੇ ਕਿ ਬੱਚੇ ਰਾਜ਼ੀ ਰਹਿਣ, ਹੋਰ ਕੀ ਚਾਹੀਦਾ ਹੈ। ਇਹ ਹਰ ਕਿਸੇ ਦੀ ਨਿੱਜੀ ਰਾਏ ਹੈ, ਮੈਂ ਇਸ ਤੇ ਕੋਈ ਟਿੱਪਣੀ ਨਹੀਂ ਕਰਦੀ। ਪਰ ਕਿਸੇ ਨੂੰ ਮਾਰ ਮੁਕਾ ਹੀ ਦੇਣਾ, ਏਦਾਂ ਆਪਣੇ ਖੂਨ ਦਾ ਖੂਨ ਵਹਾਉਣਾ, ਇਹ ਸਰਾਸਰ ਗਲਤ ਹੈ, ਸਰਾਸਰ ਗਲਤ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।